ਗੁਰੂ ਪਿਆਰ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਡਾਕਟਰ ਕਮਲਜੀਤ ਸਿੰਘ ਮਾਨ ਸਾਹਿਬ ਕੈਲੀਫੋਰਨੀਆ, ਜਿਨ੍ਹਾਂ ਦੀ ਬਦੌਲਤ ਇਹ ਸਾਡੇ ਵਿਦਿਆਲੇ ਦੀ ਬੱਚੀ ਸੀ ਮਨਪ੍ਰੀਤ ਕੌਰ, ਜਿਹੜੀ ਪਲੱਸ 2 ਦੇ ਵਿੱਚ ਬੜੀ ਹੁਸ਼ਿਆਰ ਬੱਚੀ ਸੀ, ਤਕਰੀਬਨ 97% ਬੱਚੀ ਦੇ ਨੰਬਰ ਸੀਗੇ। ਤੇ ਇਹਦਾ ਸੁਪਨਾ ਸੀ ਵੀ ਮੈਂ ਜਿਹੜਾ ਹੈਗਾ LLB ਕਰਨੀ ਆ, ਪਰ ਘਰ ਦੇ ਹਾਲਾਤ ਆ ਜਿਹੜੇ ਨਹੀਂ ਠੀਕ ਸੀਗੇ, ਨਹੀਂ ਇਜਾਜ਼ਤ ਦਿੰਦੇ ਸੀ। ਇਸ ਲਈ ਡਾਕਟਰ ਸਾਹਿਬ ਨੇ ਜਿਹੜਾ ਬੱਚੀ ਨੂੰ LLB ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕਰਵਾ ਰਹੇ ਹਾਂ। ਤੇ ਬੱਚੀ ਦਾ ਦੂਜਾ ਸਾਲ ਸਟਾਰਟ ਹੋ ਗਿਆ ਜੀ। ਇਹ 5 ਸਾਲ ਦਾ ਕੋਰਸ ਹੁੰਦਾ ਹੈ। ਪਹਿਲੇ ਸਾਲ ਦੇ ਜਿਹੜਾ ਬੱਚੀ ਦਾ ਰਿਜ਼ਲਟ ਹੈ, ਉਹਦੇ 'ਚ 70% ਬੱਚੀ ਨੇ ਨੰਬਰ ਲਏ ਆ, ਕਿਉਂਕਿ ਪੰਜਾਬ ਸਕੂਲ ਬੋਰਡ 'ਚ ਪੜ੍ਹੀ ਸੀ ਇਹ। ਤੇ ਬੱਚੀ ਜਿਹੜੀ ਬੜੀ ਹੁਸ਼ਿਆਰ ਹੈ ਤੇ ਬੜੀ ਕਾਬਲੇ ਤਾਰੀਫ ਹੈ। ਬੜਾ ਧੰਨਵਾਦ ਹੈ ਡਾਕਟਰ ਸਾਹਿਬ ਦਾ, ਜੋ ਕਿ ਇਹਦੀ ਫੀਸ ਹੈ ਜਿਹੜੀ ਬੱਚੀ ਦੀ ਤਕਰੀਬਨ ਉਹ ਭਰ ਰਹੇ ਆ। ਅੱਜ ਫੇਰ ਬੱਚੀ ਨੂੰ ਫੀਸ ਜਿਹੜੀ ਅਸੀਂ ਦੇ ਰਹੇ ਹਾਂ ਤਕਰੀਬਨ, ਅੱਜ ਜਿਹੜੀ ਹੈਗੀ ਹੈ 25 ਤਰੀਕ ਹੈ। ਤੇ ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਇੱਦਾਂ ਦੇ ਜਿਹੜੇ ਲੋੜਵੰਦ ਬੱਚੇ ਆ, ਉਹਨਾਂ ਨੂੰ ਚੰਗੇ, ਪਹਿਲਾਂ ਵੀ ਅਸੀਂ ਜਿਹੜੀਆਂ ਤਿੰਨ ਬੱਚੀਆਂ ਉਹਨਾਂ ਨੂੰ LLB ਕਰਵਾ ਚੁੱਕੇ ਹਾਂ। ਪੁੱਤ, ਕਿੱਦਾਂ ਲੱਗ ਰਹੀ ਹੈ, ਸਮਝ ਆ ਰਹੀ ਹੈ ਪੁੱਤ ਤੁਹਾਨੂੰ?
ਹਾਂਜੀ ਅੰਕਲ, ਆ
ਜਿਹੜੇ ਤੁਹਾਡੇ ਪੇਪਰ ਹੋਏ ਆ ਜਾਂ ਉਹਦੇ 'ਚ ਕੋਈ ਪ੍ਰੋਬਲਮ ਕੋਈ, ਕਿੰਨੇ ਪਰਸੈਂਟ ਨੰਬਰ ਆ ਜਿਹੜੇ ਤੁਹਾਡੇ ਆਏ ਆ?
ਅੰਕਲ, 70% ਨੰਬਰ ਆਇਆ। ਵਧੀਆ ਸਮਝ ਆ ਰਿਹਾ।
70% ਨੰਬਰ। ਵਧੀਆ ਸਮਝ ਆ ਰਹੀ ਹੈ, ਲੱਗ ਰਿਹਾ ਵੀ ਕੁਛ ਅੱਗੇ ਚੰਗਾ ਹੋਊਗਾ?
ਹਾਂਜੀ। ਹਾਂਜੀ।
ਬੜਾ ਧੰਨਵਾਦ ਹੈ ਜੀ, ਕਿਉਂਕਿ ਇੱਦਾਂ ਦੇ ਬੱਚੇ ਜਿਹੜੇ ਲੋੜਵੰਦ ਹੁੰਦੇ ਆ, ਜੋ ਚੰਗਾ ਪੜ੍ਹਨਗੇ, IPS ਕਰਨਗੇ, LLB ਕਰਨਗੇ, ਕੋਈ LLB ਜਾਂ ਜੋ ਵੀ MBBS ਕਰਨਗੇ, ਤਾਂ ਸਾਡੇ ਪੰਜਾਬ ਦੇ ਰਿਜ਼ਲਟ ਵਧੀਆ ਹੋਣਗੇ। ਹੋਰ ਵੀ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਜਿਹੜੇ ਬੱਚੇ ਪੜ੍ਹਨ ਵਾਲੇ ਆ, ਚੰਗਾ ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਜ਼ਰੂਰ ਆਪਾਂ ਪੜ੍ਹਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।